ਵਾਹਿਗੁਰੂ, ਆਪਣੇ ਆਪ ਨੂੰ ਸਮਝਣਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਜਦੋਂ ਪਤਾ ਲੱਗ ਗਿਆ ਫਿਰ ਜੀਵਨ ਬਾਜੀ ਜਿੱਤ ਲਾਂਗੇ। ਸੋ ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਸਾਰੀ ਪਰਮੇਸ਼ਰ ਦੀ ਮਾਇਆ ਹੈ। ਸੋ ਅਸੀਂ ਜੋ ਵੇਖੇ ਹੀ ਨਹੀਂ, ਜਿਹਨੂੰ ਜਾਣਦੇ ਹੀ ਨਹੀਂ, ਫਿਰ ਉਹਨਾਂ ਨੂੰ ਮੰਨਾਂਗੇ ਕਿਵੇਂ? ਠੀਕ ਹੈ, ਕੋਲ ਹੀ ਹੁੰਦੀ ਜੜੀ ਬੂਟੀ, ਕੁਛ ਖਾਂਦੇ ਹਾਂ, ਰੋਗ ਪੈਦਾ ਹੁੰਦੇ ਹਨ, ਕੁਛ ਛਕਦੇ ਹਾਂ, ਰੋਗ ਕੱਟੇ ਜਾਂਦੇ ਹਨ। ਅਸੀਂ ਅਣਜਾਣ ਹਾਂ, ਇਆਣੇ ਹਾਂ। ਸੋ ਕੌਲੇ ਭਰ ਭਰ ਬਾਬਾ ਜੀ ਕੜਾਹ ਪ੍ਰਸ਼ਾਦ ਦੇਗ, ਇੰਨੀ ਕੁ ਕਿਣਕਾ ਨਾ ਖਾਣ ਵਾਲੀਆਂ ਚੀਜ਼ਾਂ ਬਾਟੇ ਭਰ ਭਰ। ਸੋ ਇਹ ਖਾਣ ਲਈ ਖਾਣਾ ਹੈ ਜਾਂ ਇਹ ਸਰੀਰ ਨੂੰ ਚੱਲਣ ਵਾਸਤੇ, ਜੀਵਨ ਵਾਸਤੇ ਖਾਣਾ ਹੈ? ਠੀਕ ਹੈ, ਆਨੰਦ ਲੈਣ ਆਏ ਹਾਂ, ਖੁਸ਼ੀ ਲੈਣ ਆਏ ਹਾਂ, ਖੇੜਾ ਲੈਣ ਆਏ ਹਾਂ। ਜੇ ਤੂੰ ਮੁਸਕਰਾਏਗਾ, ਦੂਸਰਾ ਵੀ ਮੁਸਕਰਾਏਗਾ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਰੇ ਸੰਸਾਰ ਦੀ ਯਾਤਰਾ ਕੀਤੀ, ਉਦਾਸੀਆਂ ਕੀਤੀਆਂ, ਜਿੱਧਰ ਵੇਖਿਆ ਅੱਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਭੁੱਜ ਰਹੇ ਸੀ। ਸੋ ਅਸੀਂ ਦੂਸਰੇ ਨੂੰ ਦੇਖਦੇ ਹਾਂ ਕਿਵੇਂ ਮੱਕੜੀ ਦੇ ਜਾਲ 'ਚ ਫਸਾਈਏ। ਕਈ ਵਾਰ ਮੱਕੜੀ ਆਪਣੇ ਜਾਲ 'ਚ ਹੀ ਫਸ ਜਾਂਦੀ ਹੈ। ਅਸੀਂ ਇਹ ਚਾਰ ਅਵਸਥਾ ਹਨ। ਸੋ ਬੱਚਾ, ਬੱਚੇ ਤੋਂ ਬਾਅਦ ਜਵਾਨ, ਜਵਾਨ ਤੋਂ ਬਾਅਦ ਬੁੱਢਾ, ਬੁੱਢੇ ਤੋਂ ਬਾਅਦ ਇਹ ਰੰਗਲਾ ਸੰਸਾਰ ਛੱਡ ਕੇ ਜਾਣਾ ਹੈ। ਸੋ ਜਵਾਨ ਨਹੀਂ ਚਾਹੁੰਦਾ ਮੈਂ ਬੁੱਢਾ ਹੋ ਜਾ। ਸੋ ਅਣਹੋਈ ਅਣਹੋਂਦੀ ਕੀ ਹੈ? ਜੋ ਕਦੇ ਅੱਗੇ ਪਿੱਛੇ ਪਹਿਲੋਂ ਕਦੇ ਹੋਈ ਨਾ ਹੋਏ, ਅਣਹੋਈ ਕੀ ਹੈ? ਅਣਹੋਈ ਕੁਛ ਨਹੀਂ ਹੁੰਦਾ। ਸੋ ਜਿਹਨੇ ਪੈਦਾ ਹੋਇਆ ਹੈ ਉਹਨੇ ਨਾਸ ਹੋਣਾ ਹੈ। ਇਹ ਪ੍ਰਕਿਰਤੀ ਦਾ, ਕੁਦਰਤ ਦਾ ਨਿਯਮ ਹੈ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਪਰਮੇਸ਼ਰ ਦੀ ਸਾਰੀ ਮਾਇਆ ਹੈ। ਉਹ ਨਿਰੰਕਾਰ ਹੈ, ਸੰਸਾਰ ਹੈ, ਸਭ ਕੁਛ ਹੈ। ਜਦੋਂ ਆਪਣੇ ਆਪ ਦੀ ਜਾਣ ਪਛਾਣ ਕਰ ਲਾਂਗੇ, ਉਹਦਾ ਦਰ, ਉਹਦਾ ਘਰ ਦਿਸਣ ਲੱਗ ਪਏਗਾ। ਤੂੰ ਉਹਦਾ ਹੀ ਰੂਪ ਸੀ, ਬੀਜ 'ਚ ਹੀ ਸਭ ਕੁਝ ਛੁਪਿਆ ਹੋਇਆ ਹੈ। ਉੱਪਰ ਹਜ਼ਾਰਾਂ ਕਵਰ ਹਨ ਉਹਦੀ ਸੁਰੱਖਿਆ ਵਾਸਤੇ, ਵਿੱਚ ਥੋੜ੍ਹੀ ਜਿਹੀ ਤਾਕਤ ਹੈ ਹਵਾ, ਸੋ ਫਰਲ ਕਰਕੇ ਨਿਕਲੇਗਾ, ਦੋ ਪੱਤੇ, ਚਾਰ ਪੱਤੇ, ਫਿਰ ਟਾਹਣੀਆਂ, ਫਿਰ ਫੁੱਲ ਆਏਗਾ, ਫਲ ਆਏਗਾ। ਸੋ ਅਸੀਂ ਆਖਦੇ ਹਾਂ ਮਨ ਨਹੀਂ ਲੱਗਦਾ। ਮਨ ਅਜੇ ਪਹਿਲੇ ਤੋਂ, ਅਜੇ ਤੇ ਨਰਸਰੀ 'ਚ ਹੈ, ਇਹ ਕੇ ਜੀ ਅਜੇ ਤੇ ਛੋਟੀ ਜਮਾਤਾਂ 'ਚ ਹੈ। ਪਹਿਲਾਂ ਹੀ ਤੋਂ ਪਹਿਲਾਂ ਨੌਕਰੀ ਫਿਰ ਪੜ੍ਹਾਂਗੇ, ਨਹੀਂ, ਮਨ ਲੱਗਣਾ ਇਹ ਫਲ ਹੈ। ਤੂੰ ਪਹਿਲਾਂ ਹੀ ਅਜੇ ਬੀਜ ਵੀ ਨਹੀਂ ਬੀਜਿਆ, ਸਲਾਹ ਵੀ ਨਹੀਂ ਕੀਤੀ, ਅਮਲੀਆਂ ਦੇ ਗੰਨੇ ਲਾਉਣ ਵਾਂਗੂ ਪਹਿਲਾਂ ਹੀ ਸਿਰ ਪਾੜ ਦਿੰਦਾ ਹੈ ਕਿਸੇ ਦਾ। ਸੋ ਜਾਣਦਾ ਹੋਇਆ ਕਈ ਵਾਰ ਮਨੁੱਖ ਅਸੀਂ ਫਿਰ ਮੰਨਦੇ ਨਹੀਂ, ਮਨ ਨਹੀਂ ਭਿੱਜਦਾ। ਸੋ ਇਹ ਅਚਰਜ ਖੇਲ ਹੈ ਉਹਦਾ, ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਸੋ ਹਿਰਦੈ ਹਿਰਦੇ ਵਿੱਚ ਸ਼ਬਦ ਬਣਦਾ ਹੈ, ਪਿੱਛੋਂ ਹਵਾ ਆ ਰਹੀ ਹੈ। ਅੱਗੇ ਇਹ ਜੋ ਜੀਭ ਦੇ ਚਸਕੇ ਹਨ, ਇਹ ਰਸ ਅੰਦਰੋਂ ਹੀ ਉਤਪੰਨ ਹੋਣਾ ਸੀ। ਜਿਵੇਂ ਧਰਤੀ 'ਚੋਂ ਪਾਣੀ ਲੈਣ ਲਈ ਪਹਿਲੋਂ ਅਸੀਂ ਬੋਰ 'ਚ ਪਾਣੀ ਪਾਉਂਦੇ ਹਾਂ, ਸੋ ਅਜੇ ਤੇ ਜਿਹੜਾ ਉੱਪਰੋਂ ਪਾਣੀ ਪਾਇਆ ਨਲਕੇ 'ਚ ਉਹ ਹੀ ਆਇਆ ਹੈ। ਫਿਸਕਵਾਲ 'ਚ ਵੀ ਪਹਿਲੋਂ ਉਤਰ ਜਾਂਦਾ ਸੀ, ਥੱਲਿਓਂ ਜਦੋਂ ਭੰਡਾਰਾ ਪ੍ਰਗਟ ਹੋਏਗਾ, ਉਹ ਵੱਡਾ ਭੰਡਾਰਾ ਹੋਏਗਾ। ਇੱਕ ਬੀਜ ਬੀਜਦੇ ਹਾਂ, ਚਾਲੀ ਗੁਣਾ, ਪੰਜਾਹ ਗੁਣਾ, ਸੌ ਗੁਣਾ, ਹਜ਼ਾਰਾਂ ਗੁਣਾ ਬੇਅੰਤ ਫਲ ਲੱਗਦਾ ਹੈ, ਬੀਜ ਮਿਲਦੇ ਹਨ। ਸੋ ਐਦਾਂ ਹੀ ਇਹ ਨਾਮ ਬੀਜਣਾ ਪਏਗਾ। ਜਦੋਂ ਅੰਦਰੋਂ ਆ ਜੋ ਉੱਪਰ ਹੈ ਨਾ ਖੋਪਰੀ, ਇਹ ਦਸਵਾਂ ਦਰਬਾਰ ਇੱਥੇ ਜਦੋਂ ਖੁੱਲੇਗਾ, ਇੱਥੇ ਹੈ ਨਿੱਕਾ ਜਿਹਾ ਪੁਰਜਾ, ਇਹਦਾ ਹੁਕਮ ਚੱਲਦਾ ਹੈ। ਫਿਰ ਉਹ ਵੱਡਾ ਭੰਡਾਰਾ ਹੋਏਗਾ। ਚੌਵੀ ਹਜ਼ਾਰ ਨਵੀਂ ਸੋਚ ਆ ਰਹੇ ਹਨ। ਤੂੰ ਉਹਨਾਂ ਸੋਚ, ਕਿੰਨੇ ਕਾਰੋਬਾਰ ਮਨ 'ਚ ਚੱਲ ਰਹੇ ਹਨ? ਦਸ ਪੰਦਰਾਂ ਚੱਲ ਰਹੇ ਹਨ। YouTube ਤੇ ਵਹਿੰਦੇ ਹਾਂ, ਆਹ ਵੀ ਠੀਕ ਹੈ, ਆਹ ਵੀ ਸਮੋਸੇ ਵੇਚਣੇ ਠੀਕ ਹਨ। ਕਦੀ ਗੰਨੇ ਰਸ ਦੀ, ਗੰਨੇ ਵੀ ਘਰ ਦੇ ਹਨ, ਰਸ ਵੇਚਣ ਲੱਗ ਪਈਏ, ਠੀਕ ਹੈ, ਮਿਹਨਤ ਕਰਨ 'ਚ ਕੋਈ ਮਿਹਣਾ ਨਹੀਂ। ਤੇਰੇ ਦਸ ਪੰਦਰਾਂ ਚੱਲ ਰਹੇ ਨੇ, ਕਰ ਕੁਛ ਵੀ ਨਹੀਂ ਰਿਹਾ। ਗਿਆਨ ਹੋ ਗਿਆ, ਕਰ ਕੁਛ ਵੀ ਨਹੀਂ ਰਿਹਾ। ਕਰ, ਤੂੰ ਲਿਖ ਲੈ ਪਹਿਲੋਂ, ਲਿਖ ਕੇ ਇਹ ਇਹ ਤਾਂ ਵੀ ਪੰਜਾਹ ਲੱਖ ਦਾ ਕੰਮ ਹੈ, ਇਹ ਮੇਰੇ ਵੱਸ ਦਾ ਗੱਲ ਨਹੀਂ, ਉਹਦੇ ਤੇ ਲੀਕ ਮਾਰ ਦੇ। ਆਹ ਵੀਹ ਲੱਖ ਦਾ ਕੰਮ ਹੈ, ਇਹਦੇ 'ਚ ਵੀਹ ਲੱਖ ਡੁੱਬ ਵੀ ਸਕਦਾ ਹੈ। ਆਹ ਕਾਰੋਬਾਰ ਹੈ ਲੱਖ ਰੁਪਏ ਦਾ, ਸੋ ਕੋਈ ਗੱਲ ਨਹੀਂ, ਇੰਨਾ ਮੈਂ ਝੱਲ ਸਕਦਾ ਹਾਂ। ਨਾਮ ਹੀ ਬਿਜ਼ਨਸ ਚੱਲੇਗਾ, ਕਾਰੋਬਾਰ ਚੱਲੇਗਾ, ਠੀਕ ਹੈ। ਕੁਛ ਫ੍ਰੀ ਚ ਅਕਲ ਨਹੀਂ ਮਿਲਦੀ, ਮੁੱਲ ਅਕਲ ਮਿਲੇਗੀ। ਸੋ ਇਹ ਕਈ ਕੁਛ ਕਰਨਾ ਚਾਹੁੰਦਾ ਹੈ ਤੂੰ, ਕਰ ਕੁਛ ਵੀ ਨਹੀਂ ਰਿਹਾ। ਤੂੰ ਇੱਕ ਵਾਰੀ ਕਾਪੀ ਤੇ ਲਿਖ ਲੈ, ਫਿਰ ਠੰਡੇ ਸੁਭਾਅ ਨਾਲ ਸੋਚ ਲੈ। ਜ਼ਿਆਦਾ ਨਹੀਂ ਸੋਚੀਦਾ। ਅਵਾਰਾ ਸੋਚਿਆ, ਭੇਜਿਆ ਸੀ ਸਮਾਣੇ ਸ਼ਹਿਰ 'ਚ ਭੇਜਿਆ ਸੀ, ਇਹ ਬਾਰਿਸ਼ ਕਰਕੇ ਲੋੜ ਸੀ ਮੋਮਜਾਮਾ ਲੈਣ ਵਾਸਤੇ, ਤੱਪੜ ਲੈਣ ਵਾਸਤੇ। ਤੂੰ ਹੋਰ ਪਾਸੇ ਦੋਸਤ ਨੂੰ ਮਿਲਣ ਟੁਰ ਗਿਆ। ਭੇਜਿਆ ਉੱਤਰ ਸਾਈਡ ਹੋਏ, ਪੂਰਬ ਦੀ ਜਾਏ। ਘਰੋਂ ਫੋਨ ਆਇਆ, ਆਇਆ ਨਹੀਂ। ਕਹਿੰਦਾ ਮੈਂ ਤਾਂ ਅਜੇ ਇੱਧਰ ਹਾਂ, ਦੋਸਤ ਕੋਲ ਹਾਂ। ਠੀਕ ਹੈ, ਪਿੱਛੇ ਤੇਰਾ ਟਰਾਂਸਫਾਰਮ ਹੈ, ਉਹਦੀ ਰਿਪੇਅਰ ਹੋ ਰਹੀ ਹੈ, ਉੱਪਰੋਂ ਬੱਦਲ ਬਣਿਆ ਹੈ, ਸਾਉਣ ਭਾਦਰੋਂ ਦਾ ਮਹੀਨਾ ਹੈ। ਤੂੰ ਕੰਮ ਕਿਹੜੇ ਭੇਜਿਆ, ਧੰਦੇ ਹੋਰ ਲੱਗ ਗਿਆ। ਨਹੀਂ, ਇਹ ਅਵਾਰਾ ਸੋਚ ਬਿਨ ਪਾਣੀ ਤੋਂ ਡੋਬ ਦੇਗੀ, ਅਵਾਰਾ। ਸੋ ਅਵਾਰਾ ਪਾਣੀ, ਸੋ ਹੜ੍ਹ ਆ ਗਿਆ, ਜ਼ਿਮੀਂਦਾਰ ਖੁਸ਼ ਹੋ ਗਿਆ ਵੀ ਜੀਰੀ ਲਾਵਾਂਗੇ। ਨਹੀਂ, ਇਹ ਹੜ੍ਹ ਦਾ ਪਾਣੀ ਨਹੀਂ ਰੁਕਣਾ। ਸੋ ਨਿੱਕੀ ਨਿੱਕੀ ਬੂੰਦ ਨਾ ਤੂੰ ਸਮਝ ਬਾਰਿਸ਼, ਇਹ ਦਰਿਆ ਭਰ ਦਿੰਦੀ ਹੈ। ਇਹ ਜ਼ੀਰੋ ਤੋਂ ਬਿਜ਼ਨਸ ਸ਼ੁਰੂ ਕਰ, ਕਾਰੋਬਾਰ ਕਰ, ਮੁਸ਼ੱਕਤ ਘਾਲ। ਸੋ ਤੂੰ ਦੇਖੇਗਾ ਇੱਕ ਦਾਣੇ ਨਾਲ ਹਜ਼ਾਰਾਂ ਦਾਣੇ, ਦੂਜੇ ਸਾਲ ਤੀਜੇ ਸਾਲ ਵੱਡਾ ਬੋਹੜ ਬਣ ਜਾਏਗਾ। ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ। ਸੋ ਇਹ ਟਰੱਕਾਂ ਦੇ ਟਰੱਕ ਮਾਲ ਖਾ ਗਏ, ਰੱਜ ਗਿਆ ਨਹੀਂ। ਰੱਜੇ ਹੋਏ ਦਾ ਨਾਂ ਹੈ ਰਾਜਾ। ਸੋ ਸਭ ਤੋਂ ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ, ਕਿਸੇ ਨੂੰ ਕੀ ਪੁੱਛਦਾ ਹੈ। ਪਰਮੇਸ਼ਰ ਵੀ ਅੰਤਰਜਾਮੀ ਹੈ, ਉਹਨੇ ਸਾਨੂੰ ਵੀ ਅੰਤਰਜਾਮੀ ਬਣਾਇਆ ਹੈ। ਕੀ ਪ੍ਰਾਪਤ ਕਰਨਾ ਹੈ, ਅੰਦਰ ਹੀ ਹੋਏਗਾ। ਤੂੰ ਅਵਾਰਾ ਸੋਚ ਨਾ ਸੋਚ, ਇੱਕ ਰਸਤੇ ਤੇ ਚੱਲ। ਜਿਵੇਂ ਦਿੱਲੀ ਹੈ, ਇਹਨੂੰ ਹਜ਼ਾਰਾਂ ਰਸਤੇ ਹਨ। ਸੋ ਸਾਰੇ ਦਿੱਲੀ ਜਾ ਰਹੇ ਹਨ। ਇਹ ਕੋਈ ਪ੍ਰੇਮੀ ਹੈ, ਕੋਈ ਰਾਧਾ ਸੁਆਮੀ ਹੈ, ਹੋਰ ਹੈ, ਉਪਦੇਸ਼ ਇੱਕੋ ਹੀ ਹੈ। ਕੋਈ ਮੀਆਂ ਹੈ, ਕੋਈ ਮੁਸਲਮਾਨ ਹੈ, ਕੋਈ ਹਿੰਦੂ ਹੈ, ਕੋਈ ਸਿੱਖ ਹੈ, ਸਾਰਿਆਂ ਦਾ ਉਪਦੇਸ਼ ਇੱਕੋ ਹੀ ਹੁੰਦਾ ਹੈ, ਨਿਚੋੜ ਤੱਤ ਸਾਰ। ਠੀਕ ਹੈ, ਇੱਕ ਦਿੱਲੀ ਨੂੰ ਕਈ ਰਸਤੇ ਹਨ। ਇਹ ਜੀਵਨ 'ਚ ਆਨੰਦ ਲੈਣਾ ਸੀ, ਖੁਸ਼ੀ ਲੈਣੀ ਸੀ, ਖੇੜਾ ਮਸਤੀ ਅੰਦਰੋਂ ਪ੍ਰਗਟ ਹੋਣੀ ਸੀ, ਤੂੰ ਬਾਹਰੋਂ ਲੱਭਦਾ ਰਿਹਾ। ਇਹ ਪੰਜਾਂ ਤੱਤ ਦਾ ਸਰੀਰ ਹੈ, ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਸੀ। ਸੋ ਤੂੰ ਚਿੰਤਾ ਨਾ ਕਰ, ਠੀਕ ਹੈ, ਤੇਰੀ ਹੱਡੀ ਨਹੀਂ ਚੱਲਦੀ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਉਹ ਆਪੇ ਹੀ ਪ੍ਰਗਟ ਹੁੰਦੀ ਹੈ। ਇਹ ਬੱਚੀਆਂ ਨੇ, ਦੇਖ ਲਓ, ਆਪੇ ਆਪਣੀ ਆਜ਼ਾਦੀ ਲੈ ਲਈ ਨਾ। ਹਜ਼ਾਰਾਂ ਬੱਚੀਆਂ ਬਲੀ ਦਾ ਬੱਕਰਾ ਬਣੀਆਂ ਤਾਂ ਆਜ਼ਾਦੀ ਮਿਲੀ। ਦਾਦਾ ਨਾ ਆਪਣੀ ਧੀ ਨੂੰ ਪੜ੍ਹਨ ਨਹੀਂ ਜਾਣ ਦਿੰਦਾ, ਚੱਲ ਪੰਜ ਪੰਜ ਜਮਾਤਾਂ ਪੜ੍ਹ ਲਈਆਂ ਇਸੇ ਪਿੰਡ ਵਾਲੇ ਸਕੂਲ 'ਚ, ਨਹੀਂ ਬਾਹਰ ਨਹੀਂ ਜਾਣ ਦੇਣਾ। ਸੋ ਅੱਜ ਆਪਣੀ ਪੋਤਰੀ ਨੂੰ ਕਹਿੰਦਾ ਜਾ ਵਿਦੇਸ਼ ਜਾ, ਸੋ ਉੱਚਾ ਨਾਂ ਰੋਸ਼ਨ ਕਰ। ਅੱਜ ਇਹ ਬੱਚੀਆਂ ਕਰਕੇ ਮਾਤਾ ਪਿਤਾ, ਇਹ ਦਾਦਾ ਦਾਦੀ ਬਾਹਰ ਵਿਦੇਸ਼ ਜਾ ਰਹੇ ਹਨ। ਸੋ ਠੀਕ ਹੈ, ਇਹ ਸੋਨੇ ਦੀ ਚਿੜੀਆ ਸੀ ਹਿੰਦੁਸਤਾਨ। ਸੋ ਸਾਡੇ ਇਹ ਪੁਜਾਰੀ ਲਾਣੇ ਨੇ, ਕਹਿੰਦੇ ਤੁਹਾਨੂੰ ਕੀ ਲੋੜ ਹੈ, ਮਾਲਾ ਫੇਰੋ। ਸੋ ਮਾਲਾ ਨਾਲ ਤੇ ਇਹ ਖੋਪਰੀ ਨਹੀਂ ਖੁੱਲਣੀ, ਇਹ ਭੱਜ ਨੱਸ ਕਰਨੀ ਪਏਗੀ, ਮੁਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਨੇ ਸਿੱਖਿਆ ਦਿੱਤੀ ਹੈ। ਅਸੀਂ ਸਿੱਖ ਹਾਂ, ਸਿੱਖ ਹਾਂ, ਕੁਛ ਨਾ ਕੁਛ ਸਿੱਖਦੇ ਰਹਿਣਾ ਹੈ। ਸੋ ਅੰਦਰੋਂ ਖੁਸ਼ਬੂ ਆਉਣੀ ਚਾਹੀਦੀ ਹੈ, ਇਨਸਾਨੀਅਤ, ਇਹ ਮਨੁੱਖ ਨੂੰ ਪਿਆਰ ਕਰਨਾ ਹੈ।
ਫਿਰ ਤੂੰ ਜੇ ਆਪਣੇ ਆਪ ਦਾ ਸਕਾ ਨਹੀਂ, ਕਿਸੇ ਦਾ ਕੀ ਸਕਾ ਹੋਏਗਾ? ਸੋ ਜਿਹਨੇ ਪ੍ਰੇਮ ਕੀਆ ਹੈ, ਉਹਨੇ ਪਰਮੇਸ਼ਰ ਨੂੰ ਪਾਇਆ ਹੈ। ਅੰਦਰ ਹੀ ਸੀ ਉਹ। ਅਸੀਂ ਸਾਰੀਆਂ ਇਸਤਰੀਆਂ ਹਾਂ, ਜ਼ੀਰੋ ਹਾਂ। ਜ਼ੀਰੋਆਂ ਦੀ ਤਾਂ ਕਦਰ ਹੈ ਜੇ ਏਕਾ ਦੂਆ ਤੀਆ ਲੱਗੇਗਾ। ਸੋ ਪੁੱਠੀ ਗਿਣਤੀ ਵਾਲਾ ਜੀਵਨ ਹੈ। ਅਸੀਂ ਇਸਤਰੀਆਂ, ਉਹ ਮਨੁੱਖ ਇੱਕੋ ਹੀ ਹੈ ਜੋ ਉਹ ਪ੍ਰਕਿਰਤੀ 'ਚ ਹੈ, ਕੁਦਰਤ 'ਚ ਹੈ। ਸੋ ਵੇਖਣ ਵਾਲੀਆਂ ਅੱਖਾਂ ਚਾਹੀਦੀਆਂ ਹਨ ਜੀ। ਜੋ ਨਾਸਤਿਕ ਦੇਸ਼ ਹਨ, ਉਹ ਬਹੁਤ ਤਰੱਕੀ 'ਚ ਹਨ। ਠੀਕ ਹੈ, ਰੱਬ ਦੇ ਝਗੜੇ ਨੂੰ ਛੱਡ ਕੇ ਤੂੰ ਟੁਰ। ਸੋ ਜੀਵਨ ਨੂੰ ਗੱਡਾ ਨਾ ਬਣਾ, ਗੱਡੀ ਬਣਾ। ਸੋ ਬਿਨ ਟਾਇਰਾਂ ਤੋਂ ਕੱਲੀ ਰੇਸ ਦੇਈ ਜਾਏ, ਨਹੀਂ ਗੱਡੀ ਚੱਲਣੀ। ਨਿਰੀਆਂ ਗੱਲਾਂ ਕਰੀ ਜਾਏ, ਫੁਕਰੀਆਂ ਮਾਰੀ ਜਾਏ, ਨਹੀਂ। ਸੋ ਜੇ ਗੇਅਰ ਹੀ ਨਾ ਪਾਏ, ਜੇ ਟੁਰਾਂਗੇ, ਨਿਰੀ ਰੇਸ ਨਾਲ ਗੱਲ ਨਹੀਂ ਬਣਨੀ, ਗੇਅਰ ਵੀ ਪਾਉਣਾ ਪਏਗਾ। ਇਹ ਗੱਡੀ ਵਾਂਗੂ ਸਾਡਾ ਸਰੀਰ ਹੈ, ਇਹਦਾ ਖਿਆਲ ਰੱਖਣਾ ਪਏਗਾ। ਜਿੰਨਾ ਇੱਕ ਮੁੱਠੀ 'ਚ ਆਉਂਦਾ ਹੈ, ਹੱਥ 'ਚ ਆਉਂਦਾ ਹੈ, ਉਨਾ ਇਹ ਸਰੀਰ ਦੀ ਖੁਰਾਕ ਹੈ। ਪੇਟੂ ਨਾ ਬਣ। ਸੋ ਜੀਵਨ ਆਨੰਦ ਲੈਣ ਲਈ ਖਾ ਔਰ ਆਨੰਦ ਲੈ। ਸੋ ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ। ਇਹ ਚਸਕਿਆਂ 'ਚ, ਸਵਾਦਾਂ 'ਚ ਇਹ ਟਰੱਕਾਂ ਦੇ ਟਰੱਕ ਮਨ ਖਾ ਗਏ। ਇਹ ਰੱਜੀ ਨਹੀਂ ਜੀਭ, ਇਹ ਕਿਹਦੇ ਨਾਲ ਰੱਜੇਗੀ? ਤਿਆਗ ਕਰਨਾ ਪਏਗਾ। ਸਬਰ ਸੰਤੋਖ ਜਿੰਨਾ ਕਮਾਇਆ, ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ। ਸਭ ਕੁਝ ਦੇਹੀ ਵਿੱਚੋਂ ਹੀ ਮਿਲੇਗਾ, ਸਰੀਰ ਚੋਂ ਹੀ ਮਿਲੇਗਾ ਜੀ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ, ਮੂਰਖ ਜਿਹਾ ਦਾਸ ਹੈ। ਸੰਗਤ ਤੋਂ ਗੁਰਬਖਸ਼ਣ ਨਾਲ ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।